ਸਤਾਈ ਅਪ੍ਰੈਲ ਵਾਲੇ ਦਿਨ ਇੱਕ ਗੇ ਪਰੇਡ ਅੰਮ੍ਰਿਤਸਰ ਸਾਹਿਬ ਦੇ ਵਿੱਚ ਕੱਢਣ ਦੀ ਗੱਲ ਕੀਤੀ ਗਈ ਸੀ ਕੁਝ ਲੋਕਾਂ ਦੇ ਵੱਲੋਂ। ਗੇ ਪਰੇਡ ਕੱਢਣ ਦਾ ਮਤਲਬ ਸੀ ਪੰਜਾਬ ਦੀ ਨੌਜਵਾਨੀ ਨੂੰ ਨਾਮਰਦ ਵਿਖਾਉਣਾ। ਜਾਗਦੀਆਂ ਜ਼ਮੀਰਾਂ ਵਾਲੇ ਪੰਜਾਬੀਆਂ ਨੇ, ਸਿੱਖਾਂ ਨੇ ਡਟ ਕੇ ਪੰਥ ਨੇ ਇਹਦਾ ਵਿਰੋਧ ਕੀਤਾ ਤੇ ਜਿਹੜੇ ਸ਼ਰਾਰਤੀ ਲੋਕ ਸੀ ਉਹਨਾਂ ਨੂੰ ਹੱਥਾਂ ਪੈਰਾਂ ਦੀ ਪਈ। ਇਸ ਕਰਕੇ ਬੇਨਤੀ ਆ, ਜਾਗਦੀਆਂ ਜ਼ਮੀਰਾਂ ਦਾ ਸਬੂਤ ਦਿਆ ਕਰੋ। ਇਸੇ ਤਰ੍ਹਾਂ ਸਾਥ ਦਿੱਤਾ ਤੁਹਾਡਾ ਸਾਰਿਆਂ ਦਾ ਬੜਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਾਈ ਅਪ੍ਰੈਲ ਵਾਲੇ ਦਿਨ ਇੱਕ ਗੇ ਪਰੇਡ ਅੰਮ੍ਰਿਤਸਰ ਸਾਹਿਬ ਦੇ ਵਿੱਚ ਕੱਢਣ ਦੀ ਗੱਲ ਕੀਤੀ ਗਈ ਸੀ ਕੁਝ ਲੋਕਾਂ ਦੇ ਵੱਲੋਂ। ਗੇ ਪਰੇਡ ਕੱਢਣ ਦਾ ਮਤਲਬ ਸੀ ਪੰਜਾਬ ਦੀ ਨੌਜਵਾਨੀ ਨੂੰ ਨਾਮਰਦ ਵਿਖਾਉਣਾ। ਯੋਧਿਆਂ ਦੀ, ਸੂਰਬੀਰਾਂ ਦੀ, ਸ਼ਹੀਦਾਂ ਦੀ ਇਹ ਧਰਤੀ ਆ। ਪੰਜਾਬ ਦਾ ਹਰ ਵਸਿੰਦਾ ਯੋਧਾ, ਜਿੱਥੇ ਪੰਜਾਬ ਦੇ ਬਸ਼ਿੰਦਿਆਂ ਨੇ ਕੁਰਬਾਨੀਆਂ ਕੀਤੀਆਂ ਪੰਜਾਬ ਦੀ ਅਣਖ ਗੈਰਤ ਲਈ, ਉੱਥੇ ਸਿੱਖਾਂ ਨੇ ਬੇਅੰਤ ਸਿਰ ਦਿੱਤੇ ਨੇ, ਯੋਧਿਆਂ ਨੇ ਸਿਰ ਦਿੱਤੇ ਨੇ, ਸ਼ਹਾਦਤਾਂ ਪ੍ਰਾਪਤ ਕੀਤੀਆਂ, ਲੜੇ ਨੇ, ਜੂਝੇ ਨੇ ਪੰਜਾਬ ਦੀ ਅਣਖ ਤੇ ਗੈਰਤ ਵਾਸਤੇ। ਪਰ ਚੰਦ ਲੋਕਾਂ ਦੇ ਵੱਲੋਂ ਪੰਜਾਬ ਦੇ ਉੱਤੇ ਇੱਕ ਨਵਾਂ ਹਮਲਾ ਕਰਨ ਦੀ ਜਿਹੜੀ ਕੋਸ਼ਿਸ਼ ਸੀਗੀ, ਗੇ ਪਰੇਡ, ਭਾਵ ਪੰਜਾਬ ਦੀ ਨੌਜਵਾਨੀ ਨਾਮਰਦ ਦਿਖਾਉਣ ਦੀ ਕੋਸ਼ਿਸ਼। ਪਰ ਜਾਗਦੀਆਂ ਜ਼ਮੀਰਾਂ ਵਾਲੇ ਪੰਜਾਬੀਆਂ ਨੇ, ਸਿੱਖਾਂ ਨੇ ਡਟ ਕੇ ਪੰਥ ਨੇ ਇਹਦਾ ਵਿਰੋਧ ਕੀਤਾ ਤੇ ਜਿਹੜੇ ਸ਼ਰਾਰਤੀ ਲੋਕ ਸੀ ਉਹਨਾਂ ਨੂੰ ਹੱਥਾਂ ਪੈਰਾਂ ਦੀ ਪਈ। ਪਤਾ ਲੱਗ ਗਿਆ ਉਹਨਾਂ ਨੂੰ ਵੀ ਖਾਲਸਾ ਜਿਉਂਦਾ ਜਾਗਦਾ। ਇਹੋ ਜਿਹੀਆਂ ਜਿਹੜੀਆਂ ਕੋਝੀਆਂ ਚਾਲਾਂ ਇਹ ਨਾ ਪਹਿਲਾਂ ਕਾਮਯਾਬ ਕਦੀ ਹੋਣ ਦਿੱਤੀਆਂ ਨੇ, ਨਾ ਗਾਂਹ ਹੋਣ ਦਿਆਂਗੇ। ਜਿੰਨਾ ਚਿਰ ਮਹਾਰਾਜ ਕਿਰਪਾ ਕਰਨ, ਸਵਾਸ ਬਖਸ਼ੇ ਨੇ, ਡਟ ਕੇ ਵਿਰੋਧ ਕਰਦੇ ਸੀ ਕਰਾਂਗੇ। ਅਸੀਂ ਆਪਣਾ ਫਰਜ਼ ਬਣ ਸਮਝਦਿਆਂ ਹੋਇਆਂ ਬੇਸ਼ੱਕ ਪ੍ਰਸ਼ਾਸਨ ਨੂੰ ਅਪੀਲ ਕੀਤੀ ਸੀ, ਪਰ ਨਾਲ ਅਸੀਂ ਇਹ ਵੀ ਕਿਹਾ ਸੀ ਕਿ ਜੇਕਰ ਸਰਕਾਰਾਂ ਨੇ ਇਹ ਨਾ ਰੋਕਿਆ, ਨਾ ਬੰਦ ਕੀਤਾ, ਅਸੀਂ ਇਹ ਆਪ ਰੋਕਾਂਗੇ। ਸਾਨੂੰ ਮਹਾਰਾਜ ਨੇ ਸ਼ਸਤਰ ਬਖਸ਼ੇ ਨੇ, ਇਹ ਅਸੀਂ ਭੇਡਾਂ ਚਾਰਨ ਵਾਸਤੇ ਡਾਂਗਾਂ ਨਹੀਂ ਰੱਖੀਆਂ। ਜੇ ਕੋਈ ਸਾਡੇ ਤੇ ਆ ਕੇ ਇਸ ਤਰੀਕੇ ਨਾਲ ਹਮਲੇ ਕਰੂਗਾ ਤੇ ਹਮਲੇ ਬਰਦਾਸ਼ਤ ਨਹੀਂ ਕੀਤੇ ਜਾਣਗੇ। ਪਹਿਲਾਂ ਹੀ ਬਹੁਤ ਜ਼ਿਆਦਾ ਗੰਦ ਪੈ ਰੱਖਿਆ, ਸਾਡੇ ਪੰਜਾਬ ਦੀ ਨੌਜਵਾਨੀ ਲੱਚਰਤਾ ਦਾ ਸ਼ਿਕਾਰ ਹੋ ਰੱਖੀ ਆ। ਸਾਡੀਆਂ ਧੀਆਂ, ਪੰਜਾਬ ਦੀਆਂ ਧੀਆਂ ਜਾਈਆਂ, ਜਿਨ੍ਹਾਂ ਨੇ ਯੋਧੇ ਸੂਰਮੇ ਪੈਦਾ ਕਰਨੇ ਨੇ, ਉਹ ਟਿਕਟੌਕ ਤੇ ਇੰਸਟਾਗ੍ਰਾਮ ਤੇ ਨੰਗਾ ਨਾਚ ਨੱਚ ਰਹੀਆਂ ਨੇ। ਭਾਵੇਂ ਗਿਣਤੀ ਘੱਟ ਆ, ਪਰ ਇਹ ਅੱਗ ਆ ਤੇ ਇਹ ਉਹ ਅੱਗ ਆ ਜਿਹੜੀ ਵੱਧਦੀ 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 ਅੱਗ ਨੇ ਸਾਰਾ ਜੰਗਲ ਸਾੜ ਦੇਣਾ। ਇਸ ਕਰਕੇ ਬੇਨਤੀ ਆ, ਜਾਗਦੀਆਂ ਜ਼ਮੀਰਾਂ ਦਾ ਸਬੂਤ ਦਿਆ ਕਰੋ। ਇਸੇ ਤਰ੍ਹਾਂ ਸਾਥ ਦਿੱਤਾ ਤੁਹਾਡਾ ਸਾਰਿਆਂ ਦਾ ਬੜਾ ਧੰਨਵਾਦ। ਹਰ ਇੱਕ ਸਿੱਖ ਨੇ ਜਥੇਬੰਦੀਆਂ ਦੇ ਫੋਨ ਆਏ, ਨੌਜਵਾਨਾਂ ਦੇ ਖਾਸ ਕਰਕੇ ਬੜੇ ਫੋਨ ਆਏ। ਪਤਿਤ ਨੌਜਵਾਨ ਸੇ ਭਾਵੇਂ ਅੱਜ ਵੀ ਮਿਲੇ, ਉਹਨਾਂ ਨੇ ਬੜਾ ਸਾਥ ਦਿੱਤਾ, ਬਹੁਤ ਜ਼ਿਆਦਾ ਹੌਸਲਾ ਅਫਜ਼ਾਈ ਕੀਤੀ, ਬਾਬਾ ਜੀ ਤੁਹਾਡੇ ਨਾਲ ਆ। ਸੋ ਸਾਰਿਆਂ ਦਾ ਬੜਾ ਧੰਨਵਾਦ ਕਿ ਤੁਸੀਂ ਸਾਥ ਦਿੱਤਾ। ਜਿਹੜੀ ਅਸੀਂ ਆਵਾਜ਼ ਚੱਕੀ ਸੀ ਉਹ ਸਾਡਾ ਫਰਜ਼ ਸੀ ਤੇ ਗਾਂਹ ਵੀ ਆਪਣਾ ਫਰਜ਼ ਪੂਰਾ ਕਰਦੇ ਰਵਾਂਗੇ। ਇਹ ਗੰਦ ਇੱਥੇ ਸਿਰਫ ਗੇ ਪਰੇਡ ਦੀ ਗੱਲ ਨਹੀਂ, ਹੋਰ ਬਹੁਤ ਤਰੀਕਿਆਂ ਨਾਲ ਇੱਥੇ ਜਿਹੜੇ ਹਮਲੇ ਨੇ ਉਹ ਹੋ ਰਹੇ ਨੇ। ਸੋ ਰੋ ਵਿਚਾਰ ਅੱਜ ਦਾ ਜਿਹੜਾ ਇਹ ਵਿਸ਼ਾ ਕਿ ਗੇ ਪਰੇਡ ਜਿਹੜੀ ਉਹਨਾਂ ਪ੍ਰਬੰਧਕਾਂ ਦੇ ਵੱਲੋਂ ਐਲਾਨ ਕਰਕੇ ਸੋਸ਼ਲ ਮੀਡੀਆ ਤੇ ਕੈਂਸਲ ਕਰ ਦਿੱਤੀ ਗਈ, ਪਰ ਅਸੀਂ ਸੁਚੇਤ ਰਹਿਣਾ, ਧਿਆਨ ਰੱਖਣਾ ਵੀ ਇਦਾਂ ਦੀ ਸ਼ਰਾਰਤ ਦੁਬਾਰਾ ਪੰਜਾਬ 'ਚ ਨਾ ਹੋਵੇ। ਖਾਸ ਕਰਕੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਜਿਹੜੀ ਇਹ ਪਰੇਡ ਕੈਂਸਲ ਹੈ, ਭਾਵੇਂ ਫਿਰ ਵੀ ਸਤਾਈ ਤਰੀਕ ਨੂੰ ਆਪਾਂ ਪਹਿਰਾ ਰੱਖਣਾ ਤਾਂ ਇਹ ਕੋਈ ਸ਼ਰਾਰਤ ਇਦਾਂ ਦੀ ਕੋਈ ਨਾ ਕਰ ਸਕੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।